ਹਾਂਜੀ ਹਾਂਜੀ ਭਾਈ, ਟੋਨੀ ਭਾਜੀ, ਟੋਨੀ ਡੈਕੋਰੇਸ਼ਨ ਦੇ ਨਾਂ ਤੇ ਦੁਕਾਨ ਆ।
ਇਹ ਭਾਜੀ ਕਿੰਨੇ ਜਿਹੜੀ ਗੁਰਦੁਆਰੇ ਨੂੰ ਸਾਰਾ ਲੱਗ ਗਿਆ ਜਾਂ ਕਿਹੜੇ ਕਿਹੜੇ ਲੱਗਾ?
ਇਹ ਭਾਜੀ ਘੱਟੋ ਘੱਟ ਵੀ ਬਾਰਾਂ ਸੌ ਦਰਜਨ ਲੱਗ ਗਿਆ ਮਾਲ। ਕੋਈ ਪੰਜ ਸੌ ਦਰਜਨ ਜਿਹੜਾ ਵਾ ਫੁੱਲ ਲੱਗ ਗਿਆ ਭਾਜੀ ਹਰ ਵੈਰਾਈਟੀ ਦਾ। ਪੰਜ ਸੌ ਦਰਜਨ ਬਸਟੀਰੀਆ ਲੱਗਾ ਤੇ ਪੰਜ ਸੌ ਦਰਜਨ ਪੱਤਾ ਲੱਗ ਗਿਆ ਸਰ।
ਕਿੰਨ ਕਿੰਨਾ ਸਮਾਂ ਲੱਗ ਗਿਆ, ਕੁੱਲ ਕਿੰਨੇ ਦਿਨ?
ਸਮਾਂ ਸਰ ਅਸੀਂ ਲੱਗੇ ਆ ਘੱਟੋ ਘੱਟ ਵੀ ਚੌਦਾਂ ਤਰੀਕ ਦੇ ਲੱਗੇ ਆ ਜੀ। ਕੱਲ੍ਹ ਤੀਕਾ ਖਤਮ ਹੋਣਾ, ਤੇਈ ਤਰੀਕ ਬਾਰਾਂ ਵਜੇ ਤੀਕਾ ਖਤਮ ਹੋਣਾ ਸਰ। ਹਾਂਜੀ ਹਾਂਜੀ।
ਮੇਨ ਜਿਹੜੇ ਜ਼ਿਆਦਾ ਜਿਹੜੇ ਸਜਾਵਟ ਵਾਲੇ ਫੁੱਲ ਨੇ ਉਹ ਕਿੱਥੇ ਕਿੱਥੇ ਇਸਤੇਮਾਲ ਹੋਏ?
ਜ਼ਿਆਦਾ ਜਿਹੜੇ ਮੇਨ ਹਾਈ ਲੈਵਲ ਦੇ ਆ ਸਰ, ਉਹ ਵਾਲੇ ਮੇਨ ਜਿੱਦਾਂ ਦਰਬਾਰ ਦੇ ਕੋਲ ਹੈ, ਬਾਬਾ ਜੀ ਦਾ ਜਿਹੜਾ ਗ੍ਰੰਥ ਸਾਹਿਬ ਆ ਉਹਦੇ ਕੋਲ ਹੈ ਜਿਹੜੇ ਜ਼ਿਆਦਾ ਯੂਜ਼ ਹੋਣੇ ਆ ਵਧੀਆ ਵਾਲੇ। ਜਿਹੜੇ ਉੱਤੋਂ ਥੋੜੇ ਵਧੀਆ ਵਾ ਉਹ ਮਤਲਬ ਕਿ ਪਿੱਛੇ ਜ਼ਿਆਦਾ ਜਾਣੇ।
ਕਿੰਨੇ ਮਤਲਬ ਫੁੱਲ ਜਿਹੜੇ ਬੰਦੇ ਜਿਹੜੇ ਇਸ ਨੂੰ ਸੇਵਾ ਜਿਹੜਾ ਨਾਮ ਧਰਮ ਚਾਰ ਦਿਨ ਜੁੜੇ ਹੋਏ ਨੇ, ਕਿੰਨੇ ਬੰਦੇ ਜਿਹੜੇ ਇੱਥੇ ਲੱਗੇ ਹੋਏ ਨੇ ਤੁਹਾਡੇ?
ਹਾਂਜੀ, ਇਸ ਟਾਈਮ ਸੋਲਾਂ ਬੰਦੇ ਲੱਗੇ ਹੋਏ ਸਰ। ਸੋਲਾਂ ਬੰਦੇ ਡੇਲੀ ਚੌਦਾਂ ਤਰੀਕ ਤੋਂ ਲੱਗੇ ਪਏ ਆ, ਕੱਲ ਤੀਕਾਂ ਤੇ ਲੱਗੇ ਰਹਿਣਾ ਸਰ, ਦਿਨ ਰਾਤ ਦਿਨ ਰਾਤ। ਇਹ ਵੀ ਨਹੀਂ ਦਿਨ ਦਿਨ ਦਾ ਨਹੀਂ, ਰਾਤ ਅਸੀਂ ਡੇਲੀ ਗਿਆਰਾਂ ਬਾਰਾਂ ਵਜੇ ਤੱਕ ਕੰਮ ਕਰਦੇ ਆ ਜੀ।
ਮੇਰੇ ਖਿਆਲ ਨਾਲ ਇਹ ਕੱਲ੍ਹ ਤੋਂ ਜਿਹੜਾ ਆਪਣਾ ਸਮਾਗਮ ਜਿਹੜਾ ਸਟਾਰਟ ਹੈ, ਅੱਜ ਜਿਹੜਾ ਮਤਲਬ ਪੂਰੀ ਜਿਹੜੀ ਹੋ ਜਾਏਗੀ।
ਹਾਂਜੀ, ਕੱਲ ਤੋਂ ਸਮਾਗਮ ਸਟਾਰਟ ਆ ਰਾਤ, ਅੱਜ ਕੱਲ ਬਾਰਾਂ ਵਜੇ ਤੱਕ ਰੈਡੀ ਹੋ ਜਾਏਗਾ ਸਰ। ਹਾਂਜੀ।
ਤੇ
ਇਹ ਜਿਹੜੀਆਂ ਜਾ ਰਹੀਆਂ ਨੇ ਕਿਸ ਸੰਬੰਧ ਵਿੱਚ ਹਨ?
ਇਹ ਸੰਤ ਬਾਬਾ ਹਜਾਰਾ ਸਿੰਘ ਜੀ ਬ੍ਰਹਮ ਗਿਆਨੀ ਨਿੱਕੇ ਘੁੰਮਣ ਵਾਲੇ ਹੋਏ ਨੇ, ਆਪ ਜੀ ਨੂੰ ਪਤਾ ਹੈ। ਤੇ ਸੈਂਤੀਵਾਂ ਗੁਰਮਤਿ ਸਮਾਗਮ ਹੈ ਤੇ ਜੋ ਤਿਆਰੀਆਂ ਬਹੁਤੀਆਂ ਮੁਕੰਮਲ ਕੀਤੀਆਂ ਗਈਆਂ ਇੱਥੋਂ ਦੀਆਂ। ਤੇ
ਕਿ- ਕਿੰਨੀਆਂ ਮਤਲਬ ਲੰਗਰ ਦੀ ਜਿਹੜੇ ਇੱਥੇ ਮਤਲਬ ਤਿਆਰ
ਲੰਗਰ ਤੇ ਇੱਥੇ ਬੇਅੰਤ ਵਾ ਜੀ।
ਕਿੰਨੀਆਂ?
ਬਾਕੀ ਜੇ ਗੁਰਦੁਆਰੇ ਪ- ਵੇਖੋ ਤੁਸੀਂ ਆ ਤੁਹਾਡੇ ਸਾਹਮਣੇ ਵੀਹ ਚੁੱਲ੍ਹੇ ਆ ਜੀ, ਤੇ ਇਹ ਤੇ ਇੱਕ ਬੋਇਲਰ ਵੱਖਰਾ ਚੱਲਣਾ, ਬਾਕੀ ਪੱਚੀ ਤੀਹ ਲੋਹਾਂ ਚੱਲਣੀਆਂ। ਸੰਗਤ ਕਾਫੀ ਜ਼ਿਆਦਾ ਹੋ ਜਾਂਦੀ ਕਿਉਂਕਿ ਇਹ ਵੀ ਚੀਜ਼ ਘਟ ਜਾਂਦੀ ਸਾਡੀ, ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਹੈ।
ਇਹ ਜਿਹੜਾ ਕਿਸ ਗਰਾਊਂਡ ਦੇ ਵਿੱਚ, ਸਕੂਲ ਦੇ ਗਰਾਊਂਡ ਦੇ ਵਿੱਚ ਹੈ ਜਿਹੜਾ?
ਇਹ ਫੁੱਟਬਾਲ ਗਰਾਊਂਡ ਆ, ਹਾਕੀ ਗਰਾਊਂਡ ਆ ਜੀ ਸਾਰੀ, ਇਹ ਸਾਰੀ ਪੂਰੀ ਭਰ ਜਾਂਦੀ ਹੈ।
ਇਸ ਤੋਂ ਇਲਾਵਾ ਜਿਹੜੀ ਕਿਹੜੀ ਗਰਾਊਂਡ ਜਿਹੜੀ ਨਿਯੁਕਤ ਕੀਤੀ ਗਈ ਹੈ?
ਇਹ ਜ਼ਿਆਦਾ ਤੇ ਇਹੀ ਹੈ, ਇਹ ਤੋਂ- ਇਹ ਤੋਂ ਇੱਕ ਪਰਲੇ ਬੰਨੇ ਗਰਾਊਂਡ ਆ ਜਿੱਥੋਂ ਸੰਗਤ ਐਨ ਆਉਣੀ ਆ।
ਉਹ ਮਤਲਬ ਇਹ ਸਭ ਤੋਂ ਵੱਡੀ ਇਹ ਗਰਾਊਂਡ ਹੈ, ਵੱਡੀ ਇਹ ਗਰਾਊਂਡ ਠੀਕ।
ਵੱਡੀ ਇਹ ਗਰਾਊਂਡ ਆ। ਹਾਂਜੀ
ਇਹਦਾ ਮਤਲਬ ਸਾਰਾ ਮਤਲਬ ਤਿਆਰੀ ਜਿਹੜੀ ਮੁਕੰਮਲ ਹੋ ਚੁੱਕੀ ਹੈ ਸਾਰੀ।
ਜੀ। ਤੇ ਇਹ ਤੋਂ ਇਲਾਵਾ ਜਿਹੜੇ ਇਹ ਤੋਂ ਇਲਾਵਾ ਲੰਗਰ ਆ, ਕੈਲੇ ਕਲਾਂ ਤੇ ਲੱਗ ਲੱਗ ਜਿੰਨੇ ਪਿੰਡ ਵਾ ਲੰਗਰ ਲਾਉਂਦੇ ਆ। ਸਾਡੇ ਸਾਹਮਣੇ ਤੁਸੀਂ ਬਾਹਰ ਵੇਖੇ ਹੀ ਹੋਣੇ ਆ, ਮਤਲਬ ਬਰਸ਼ੀ ਸਮਾਗਮ ਤੇ ਲੰਗਰ ਚੱਲਦੇ ਆ, ਕਿਉਂਕਿ ਬਾਬਾ ਜੀ ਦਾ ਪ੍ਰੇਮ ਵੇਖ ਕੇ ਲੋਕ ਬਹੁਤ ਜ਼ਿਆਦਾ ਸੰਗਤ ਆਉਂਦੀ ਇੱਥੇ।
ਫਿਰ ਕਿੰਨੇ ਪੰਗਤਾਂ ਦੇ ਬਹਿਣ ਲਈ ਜਿਹੜਾ ਸਾਰਾ ਸੰਗਤ ਦੇ ਬਹਿਣ ਲਈ ਪ੍ਰਬੰਧ ਵੀ ਸਾਰੀ ਕਰਤੀ ਹੈ, ਕਿੱਦਾਂ ਮਤਲਬ ਫਰੰਟ
ਹਾਂ, ਪੰਗਤਾਂ ਜੀ ਹੁਣ ਤੇ ਤੁਹਾਡੇ ਸਾਹਮਣੇ ਲਗਭਗ ਬਹੁਤੀ ਤਿਆਰੀ ਹੈ, ਹੁਣ ਬਸ ਸਿਰਫ ਮੈਟ ਹੀ ਵਿਛਾਉਣੇ ਆ। ਬਾਕੀ ਤੁਹਾਡੇ ਸਾਹਮਣੇ ਆ ਜਿਹੜੀਆਂ ਬਣ ਰਿਹਾ ਵਾ ਸਾਡੇ ਸਾਹਮਣੇ ਆ ਜਿਹੜਾ ਪਲੇਟਫਾਰਮ,
ਮਤਲਬ ਕਿੰਨੇ ਗੇਟ ਜਿਹੜੇ ਸੰਗਤਾਂ ਲਈ ਜਿਹੜੇ ਫਰੰਟ ਜਿਹੜੇ ਮੇਨ ਰੱਖੇ ਗਏ ਨੇ,
ਗੇਟ ਸਾਹਮਣੇ ਦੋ ਆ ਜੀ, ਤੇ ਉਧਰ ਹੀ ਸੰਗਤ ਆਉਣੀ ਹੈ ਤੇ ਦੂਜੇ ਗੇਟ ਥਾਣੀ ਵਾਪਸ ਚਲੇ ਜਾਣੀ ਆ ਜੀ।
ਜਿਹੜੇ ਮਤਲਬ ਹੈਗੇ ਨੇ ਥੋੜਾ ਜਿਹਾ ਡਸਟਬਿਨਾਂ ਦਾ ਜਿਹੜਾ ਥੋੜਾ ਕਰਦੇ ਉਹ ਫਿਰ ਟਰਾਲੀਆਂ ਦੇ ਨਾਲ ਨਾਲ ਸੇਵਾਦਾਰ ਕਰਨਗੇ।
ਉਹ ਵੇਖੋ ਜੀ, ਨਾਲ ਨਾਲ ਸੰਗਤ ਇੰਨੀ ਹੁੰਦੀ ਆ ਵੀ ਇੱਥੇ ਵਾਰੀ ਨਹੀਂ, ਉਹ ਸਾਹਮਣੇ ਜਿਹੜੀ ਤੁਹਾਨੂੰ ਹੋਦੀਆਂ ਦਿਖ ਰਹੀਆਂ ਨਾ ਜੀ, ਉਹ ਥਾਲੀਆਂ ਹੁੰਦੀਆਂ, ਬਹੁਤਾ ਖਲਾਰਾ ਨਹੀਂ ਇੱਥੇ, ਥਾਲੀਆਂ ਆਪਣੀਆਂ ਬਣਾ ਕੇ ਤੇ ਉਹ- ਉਸੇ ਵਿੱਚ ਵਰਤਾਉਂਦੇ ਸਾਰਾ ਕੁਛ।
ਇਹ ਜਿਹੜਾ ਸਾਹਮਣੇ ਜਿਹੜਾ ਮ- ਮੰਚ ਤਿਆਰ ਹੋ ਰਿਹਾ ਇਹ ਮਤਲਬ
ਇਹਦੇ ਵਿੱਚ ਪ੍ਰਸ਼ਾਦੇ ਰੱਖੇ ਜਾਣੇ, ਜਿੰਨੇ ਸੇਵਾਦਾਰ ਹੋਣਗੇ ਨਾ ਇੱਥੋਂ ਪ੍ਰਸ਼ਾਦੇ ਗਾੜੀ ਲੈ ਕੇ ਜਾਣਗੇ।
ਇੱਥੋਂ ਸਾਰੇ ਹੁਣ ਇੱਥੋਂ ਜਿਹੜਾ ਪ- ਪ- ਬਣ ਜਾਏਗਾ ਉੱਥੋਂ ਜਿਹੜੇ ਗਾੜੀ ਵੀ ਸੇਵਾਦਾਰ ਉਠਾਈ ਹੈ।
ਹਾਂ ਜੀ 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 ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਇਹ ਲੰਗਰ ਕਿਸ ਬੰਦੇ?
ਲੰਗਰ ਜੀ ਸੰਤ ਬਾਬਾ ਹਜ਼ਾਰਾ ਸਿੰਘ ਛੋਟੇ ਘੁਮਾਣ ਵਾਲੇ ਸਾਡੇ ਸਾਡਾ ਨਗਰ ਕੈਲੇ ਕਲਾਂ ਵਾ ਤੇ ਇੱਥੇ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੀ ਬਰਸੀ ਤੇ, ਜੋ ਕਿ ਸੰਤ ਬਾਬਾ ਹਜ਼ਾਰਾ ਸਿੰਘ ਦੀ ਸੈਂਤਵੀਂ ਬਰਸੀ ਆ, ਤੇ ਹਰ ਸਾਲ ਦੀ ਤਰ੍ਹਾਂ ਪਿੰਡ ਕੈਲੇ ਕਲਾਂ ਨਗਰ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਲਾਇਆ ਜਾਂਦਾ ਵਾ, ਤਾਂ ਜੋ ਸੰਗਤਾਂ ਨੂੰ ਕੋਈ ਇੱਥੇ ਕਿਸੇ ਚੀਜ਼ ਦੀ ਕਮੀ ਨਾ ਰਵੇ। ਜੋ ਕੈਲੇ ਕਲਾਂ ਦੀ ਸੰਗਤਾਂ, ਨੌਜਵਾਨ ਜਿੰਨੇ ਵੀ ਆ, ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ ਨੇ।
ਕਿੰਨੇ ਬਾਬਾ ਜੀ ਜਿਹੜੇ ਗੁਰਦੁਆਰੇ ਦੇ ਅਲੱਗ-ਅਲੱਗ ਰੋਡ ਤੇ ਕਿੰਨੇ ਲੰਗਰ?
ਇਹ ਮੇਰੇ ਖਿਆਲ ਕਮ ਸੇ ਕਮ ਕੋਈ ਬਹੁਤ ਜ਼ਿਆਦਾ ਲੰਗਰ ਆ, ਹਰ ਪਿੰਡ ਦੀ ਆਪ ਆਪਣੀ ਸ਼ਰਧਾ ਵਾ। ਇਹ ਤੋਂ ਅੱਗੇ ਸਾਡੇ ਕੈਲੇ ਕਲਾਂ ਦਾ ਹੀ ਲੰਗਰ ਆ, ਅਹ, ਅਹ, ਪ੍ਰਸ਼ਾਦਿਆਂ ਦਾ ਲੰਗਰ ਆ, ਅਗਲੇ ਕੋਲਾ ਚਾਹ ਦਾ, ਕਾਫੀ ਜ਼ਿਆਦਾ ਵਾ ਵੀ ਵੱਡੀ ਤਾਦਾਦ ਵਿੱਚ ਲੰਗਰ ਲੱਗ ਰਹੇ।
ਕਿ- ਕਿਸ ਤਰ੍ਹਾਂ ਤੁਹਾਡੇ ਲਈ ਜਿਹੜੇ ਸੰਗਤਾਂ ਲਈ ਪ੍ਰਬੰਧ?
ਸੰਗਤਾਂ ਲਈ ਜੀ ਪ੍ਰਬੰਧ ਬਹੁਤ ਵੱਡੇ ਕ- ਕੀਤੇ ਜਾ ਰਹੇ ਆ ਤੇ ਤੇਈ, ਚੌਵੀ, ਪੱਚੀ ਤੱਕ ਚਾਹ ਪਕੌੜਿਆਂ ਦਾ ਲੰਗਰ ਚੱਲੂਗਾ ਤੇ ਕਾਫੀ ਸੰਗਤਾਂ ਦੇ ਬੈਠਣ ਲਈ ਯੋਗ ਪ੍ਰਬੰਧ ਕੀਤੇ ਆ, ਪਾਣੀ ਦੀ ਸੇਵਾ ਵਾਸਤੇ ਲੱਸੀ ਬਾਟੇ ਦੀ ਸੇਵਾ। ਮਤਲਬ ਕਿ ਇੱਥੋਂ ਸੰਗਤ ਪਹਿਲਾ ਲੰਗਰ ਸ- ਇੱਥੋਂ ਸਟਾਰਟ ਹੋਣਾ ਕੈਲੇ ਕਲਾਂ ਚਾਹ ਪਕੌੜਿਆਂ ਦਾ, ਤੇ ਫਿਰ ਅੱਗੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨ ਸੰਗਤਾਂ ਵਾਸਤੇ ਉਹ ਵੱਡੀ।
ਇਸ ਵਾਰ ਇਸ ਵਾਰ ਇੰਟਰਨੈਸ਼ਨਲ ਜਿਹੜੇ ਕਥਾਵਾਚਕ ਜਾਂ ਇੰਟਰਨੈਸ਼ਨਲ ਕੀਰਤਨੀ ਆ ਰਹੇ ਨੇ, ਕਿ ਕਿ ਕਿਵੇਂ ਦੇਖਦੇ ਹੋ?
ਵੇਖੋ ਜੀ, ਕਥਾਵਾਚਕ ਜਿਹੜੇ ਆਉਣੇ ਆ, ਇਹ ਨੌਜਵਾਨਾਂ ਨੂੰ ਇੱਕ ਸੇਧ ਮਿਲਦੀ ਆ ਤੇ ਪ੍ਰਚਾਰ ਵੀ ਸੁਣਨ ਨੂੰ ਮਿਲਦਾ ਵਾ, ਤੇ ਵੱਡੇ ਵੱਡੇ ਕਥਾਵਾਚਕ ਕਰ ਰਹੇ ਆ, ਢੱਡਰੀਆਂ ਵਾਲੇ ਵੀ ਸ਼ਾਇਦ ਉਹ ਵੀ ਆ ਰਹੇ ਆ, ਤੇ ਸੰਗਤਾਂ ਦਾ ਕਾਫੀ ਜੋੜ ਆ। ਤੇ
ਕਿੰਨੀ ਕਿੰਨੀ ਮਤਲਬ ਵੱਡੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਗਈ ਹੈ?
ਵੇਖੋ ਜੀ, ਪੰਦਰਾਂ ਅਕਤੂਬਰ ਦੀ ਬਰਸੀ ਲੰਘ ਕੇ ਗਈ ਹੈ, ਜਿਹੜੇ ਸੰਤ ਬਾਬਾ ਬੁੱਧ ਸਿੰਘ ਹੋਣਾ ਉਹਨਾਂ ਦੇ ਪੁੱਤਰ ਅਹ, ਅਹ, ਪੋਤਰਾ ਜੀ ਨੇ ਮਨਾਈ ਆ, ਉੱਥੇ ਵੀ ਕਾਫੀ ਸੰਗਤ ਸੀ ਤੇ ਇੱਥੇ ਵੀ ਸੰਗਤ ਨੈਚੁਰਲੀ ਸੰਗਤ ਵੱਧਦੀ ਆ ਹਰ ਸਾਲ ਦੀ ਤਰ੍ਹਾਂ।
ਇਹ ਪੰਜ ਲੱਖ ਤੋਂ ਪਲੱਸ ਹੀ ਚੱਲਦੀ ਹੈ ਜੀ।
ਕੋਈ ਗਿਣਤੀ ਨਹੀਂ ਹੈ। ਪ੍ਰਸ਼ਾਸਨ ਵੱਲੋਂ ਕਿੱਦਾਂ ਪ੍ਰਬੰਧ
ਇਹ ਹਰ ਸਾਲ ਜਿਹੜੀ ਹੈ ਸੰਗਤ ਕੋਈ ਪੰਜਾਹ ਹਜ਼ਾਰ ਦੇ ਕਰੀਬ ਦਾ ਵਾਧਾ ਹੁੰਦਾ ਹੀ ਹੁੰਦਾ ਜੀ।
ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਵੀ ਯੋਗ ਪ੍ਰਬੰਧ ਕੀਤੇ ਗਏ ਆ। ਅਜੇ ਤੇ ਫਿਲਹਾਲ ਕੁਛ ਨਹੀਂ, ਕੱਲ ਤੋਂ ਪਤਾ ਲੱਗੇਗਾ ਪ੍ਰਸ਼ਾਸਨ।
ਜੀ ਆਪਾਂ ਮਨਾ ਰਹੇ ਹਾਂ, ਇਹਦੇ ਚ ਸਾਡਾ ਪਿਛਲੇ ਕੋਈ ਘੱਟ ਤੋਂ ਘੱਟ ਪੱਚੀ ਸਾਲ ਤੋਂ ਕੈਲੇ ਕਲਾਂ ਦਾ ਲੰਗਰ ਜਿਹੜਾ ਨਾ ਚਾਹ ਤੇ ਪਕੌੜਿਆਂ ਦਾ, ਤੇ ਇਸ ਸਾਲ ਵੀ ਸਾਡਾ ਇਲਾਕੇ ਦੀਆਂ ਜਿੰਨੇ ਨਗਰ ਆ ਨਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿਹੜੀਆਂ ਦੇਸਾਂ ਵਿਦੇਸਾਂ ਤੋਂ ਸੰਗਤਾਂ ਆਉਂਦੀਆਂ ਨੇ ਨਾ, ਅਸੀਂ ਉਹਨਾਂ ਨੂੰ ਜੀ ਆਇਆਂ ਕਹੀਏ। ਅਸੀਂ ਸਾਰਾ ਇਲਾਕਾ ਹੀ ਜਿਹੜਾ ਵਾ ਸੇਵਾ ਕਰੀਏ। ਸਾਡੇ ਘਰ ਇੱਕ ਮਹਿਮਾਨ ਆਉਂਦੇ ਆ ਦੂਰੋਂ ਦੂਰੋਂ, ਉਸੇ ਸਬੰਧ ਦੇ ਵਿੱਚ ਹੀ ਸਾਰੇ ਨਗਰ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਹੀ ਇਹ ਪ੍ਰਬੰਧ ਕੀਤੇ ਜਾਂਦੇ ਨੇ। ਤੇ ਪਹਿਲਾਂ ਹੀ ਸਾਡਾ ਲੰਗਰ ਹੁੰਦਾ ਵਾ ਤੇ ਇੱਥੋਂ ਹੀ ਸੰਗਤਾਂ ਚਾਹ ਪਕੌੜਾ ਛਕ ਕੇ ਵੀ ਅੱਗੇ ਜਿਹੜੇ ਦੀਵਾਨਾਂ ਦੇ ਵਿੱਚ ਕਥਾਵਾਚਕ ਜਾਂ ਕੀਰਤਨੀਏ ਆਏ ਹੁੰਦੇ ਆ, ਉਹਨਾਂ ਦੀਆਂ ਵਿਚਾਰਾਂ ਸੁਣਦੀਆਂ ਨੇ ਤੇ ਬਾਬਾ ਜੀ ਦੇ ਪਾਵਨ ਦਰਬਾਰਾਂ ਤੇ ਦਰਸ਼ਨ ਦਿਦਾਰੇ ਕਰਦੀਆਂ ਨੇ। ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਨੌਜਵਾਨ ਵੀਰ ਪਿਛਲੇ ਦਸ ਦਿਨ ਤੋਂ ਹੀ ਸਮਝ ਲਓ ਤਿਆਰੀ ਕਰਨ ਡਏ ਆ।
ਇਹ ਬਾਬਾ ਜੀ, ਫਿਰ ਚੌਵੀ ਘੰਟੇ ਜਿਹੜਾ ਲੰਗਰ ਚੱਲੇਗਾ?
ਚੌਵੀ ਘੰਟੇ ਚੱਲਣਾ ਜੀ। ਇਹ ਕੱਲ ਤੋਂ ਆਰੰਭਤਾ ਜੀ। ਇਹ ਅੱਜ ਹੀ ਪੰਡਾਲ ਦੇਖ ਲਓ ਤੁਸੀਂ ਲੱਗ ਰਹੇ ਨੇ ਇੱਥੇ ਜਿੱਥੇ ਵੀ ਲੰਗਰ ਲੱਗਣੇ ਨੇ। ਇਹ ਤੇਈ ਤਰੀਕ ਤੋਂ ਹੀ ਸਵੇਰ ਤੋਂ ਜਿਹੜਾ ਵਾ ਉਹ ਲੰਗਰਾਂ ਦੀ ਆਰੰਭਤਾ ਹੋ ਜਾਣੀ ਆ ਤੇ ਪੱਚੀ ਤਰੀਕ ਨੂੰ ਸ਼ਾਮਾਂ ਦੇ ਨੌ ਦਸ ਵਜੇ ਤੱਕ ਜਿਹੜੇ ਸਾਰੇ ਲੰਗਰਾਂ ਦੇ ਸ- ਅ, ਪ੍ਰਬੰਧ ਨੇ ਸਮੇਟੇ ਜਾਂਦੇ ਆ ਤੇ ਛੇ ਵਜੇ ਤੱਕ ਸੰਗਤਾਂ ਜਿਹੜੀਆਂ ਨੇ ਉਹ ਪੂਰਾ ਬਾਬਾ ਜੀ ਦੀ ਮਿਹਰ ਨਾਲ ਪੰਡਾਲ ਭਰੇ ਰਹਿੰਦੇ ਆ, ਫੇਰ ਸੰਗਤਾਂ ਚਾਲੇ ਪਾਉਣੀਆਂ ਸ਼ੁਰੂ ਕਰਦੀਆਂ ਨੇ।
ਪਿੰਡ ਵਿੱਚ ਨੌਜਵਾਨਾਂ ਨੂੰ ਕਿਵੇਂ ਮਿਲੇ ਸੇਵਾ ਲੈਣੀ?
ਪਿੰਡ ਸਾਰਾ ਨੌਜਵਾਨ ਇਲਾਕਾ ਸਾਡਾ ਜਿਹੜਾ ਬਾਬਾ ਜੀ ਦੀ ਦੇਣ ਆ, ਬਹੁਤ ਅਪਾਰ ਕਿਰਪਾ ਵਾ। ਇੱਥੇ ਜਰੇ ਜਰੇ ਤੇ ਜਗ੍ਹਾ ਜਗ੍ਹਾ ਤੇ ਬਾਬਾ ਜੀ ਦੇ ਚਰਨ ਪਏ ਨੇ। ਇੱਥੇ ਕੋਈ ਵੀ ਨਗਰ ਜਾਂ ਕੋਈ ਵੀ ਘਰ ਜਾਂ ਕੋਈ ਵੀ ਪਰਿਵਾਰ ਐਸਾ ਨਹੀਂਗਾ ਜਿਹੜਾ ਬਾਬਾ ਜੀ ਦੇ ਨਾਲ ਸ਼ਰਧਾ ਨਹੀਂ ਰੱਖਦਾ, ਇਸ ਇਹ ਦਰਬਾਰਾਂ ਦੇ ਨਾਲ ਸ਼ਰਧਾ ਨਹੀਂ ਰੱਖਦਾ। ਅਥਾਹ ਸ਼ਰਧਾ ਵਾ, ਦਿਨ ਰਾਤ ਲੋਕੀ ਇਹ ਸੇਵਾ ਜਿਹੜੀ ਕਰਨ ਲਈ ਤਤਪਰ ਰਹਿੰਦੇ ਆ, ਭਾਵੇਂ ਜਿੰਨੇ ਮਰਜ਼ੀ ਲੰਗਰ ਪ੍ਰਬੰਧ ਕਰਨੇ ਪੈਣ। ਚੜ੍ਹਦੀ ਕਲਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਤੇ ਲੱਖਾਂ ਦੇ ਹੀ ਪੈਸਿਆਂ ਦਾ ਪ੍ਰਬੰਧ ਜਿਹੜਾ ਉਹ ਹੁੰਦਾ, ਇਹ ਹਰ ਸਾਲ ਹੀ ਕਰਨਾ।
ਕੁਦਰਤੀ ਮਾਰ ਜੇ ਡੇਰਾ ਬਾਬਾ ਨਾਨਕ ਵੱਜੀ, ਕੋਈ ਅਸਰ ਕੋਈ ਪਤਾ ਉਧਰ ਲੱਖ ਤੋਂ ਇੱਧਰ ਪਏਗਾ?
ਇਹ ਇਹਨਾਂ ਦਰਬਾਰ ਬਾਬਾ ਜੀ ਦੇ ਦਰਬਾਰ ਵੱਲੋਂ ਵੀ, ਬਾਬਾ ਬੁੱਧ ਸਿੰਘ ਹੋਣਾ ਵੱਲੋਂ ਵੀ, ਬਾਬਾ ਲੋਕਦੀਪ ਹੋਣਾ ਤੇ ਬਾਬਾ ਅਮਰੀਕ ਸਿੰਘ ਵੱਲੋਂ ਵੀ ਹੜ੍ਹ ਪੀੜਤਾਂ ਦੀ ਬੜੀ ਚੜ੍ਹਦੀ ਕਲਾ ਦੇ ਵਿੱਚ ਜਿਹੜੀ ਹੈ ਨਾ ਉਹ ਸੇਵਾ ਕੀਤੀ ਗਈ ਆ। ਇੱਥੋਂ ਤੱਕ ਕਿ ਕਣਕ ਬੀਜਣ ਤੱਕ ਵੀ ਬੀਜ ਖਾਦ ਦਾ ਪ੍ਰਬੰਧ ਵੀ ਕਰਕੇ ਇਹ ਬਾਬਾ ਜੀ ਦੀ ਜਿੰਨੀਆਂ ਇਹ ਸੰਪਰਦਾਵਾਂ ਨਾਲ ਘੁੰਮਣਾ ਨਾਲ ਸੰਬੰਧ ਰੱਖਦੀਆਂ ਨੇ, ਉਹ ਅਜੇ ਵੀ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਕਰ ਰਹੀਆਂ ਨੇ, ਕਣਕ ਬੀਜਣ ਤੱਕ ਉਹਨਾਂ ਦੀ ਮਦਦ ਕਰਨਗੀਆਂ।
ਕੀ ਵੀਰ ਜੀ ਆਪਣਾ ਨਾਮ?
ਸਰ, ਮੇਰਾ ਨਾਮ ਸਾਜਨ ਮਹਿਰਾ ਜੀ।
ਕਿਹੜਾ ਬਾਬਾ ਜੀ ਦਾ ਤੁਹਾਡੀ ਸੇਵਾ ਜਿਹੜੀ ਕਾਰਜ ਨਿਭਾ ਰਹੇ ਇੱਥੇ?
ਸਰ, ਆਪਾਂ ਫਲੈਕਸ ਬੋਰਡ ਦੀ ਸੇਵਾ ਕਰ ਰਹੇ ਹਾਂ ਜੀ।
ਕਿ ਕਿੰਨੇ ਫਲੈਕਸ ਬੋਰਡ ਜਿਹੜੇ ਨੇ ਸਾਰੇ ਲਗਾ ਰਹੇ ਹੋ?
ਇਹ ਸੌ ਤੋਂ ਪਲੱਸ ਬੋਰਡ ਹੈਗੇ ਜੀ।
ਸੌ ਤੋਂ ਪਲੱਸ। ਇਹਦੇ ਜਿਹੜੇ ਹਾਂ ਆਪਣੇ ਜਿੱਥੇ ਬਾਬਾ ਜੀ ਦੇ ਸਮਾਗਮ ਹੈ, ਇੱਥੇ ਕਿੰਨੇ ਜਿਹੜੇ ਕੋਲ ਰਜਿਸਟਰ ਹੋਏ?
ਸਰ, ਫਿਲਹਾਲ ਦਸ ਤੋਂ ਬਾਰਾਂ ਫਲੈਕਸਾਂ ਟੋਟਲ ਲਾ ਦੀਆਂ ਸੀ ਪੰਡਾਲ ਦੇ ਵਿੱਚ ਤੇ ਬਾਕੀ ਆ ਚੱਲ ਰਹੀਆਂ ਫਲੈਕਸਾਂ। ਹਾਂਜੀ ਹਾਂਜੀ
ਬਾਕੀ ਜਿੱਧਰੋਂ ਸੰਗਤ ਨੇ ਆਉਣਾ, ਉਧਰ ਵੀ ਜਿਹੜੀਆਂ ਸਾਰੀਆਂ ਲੱਗੀਆਂ?
ਹਾਂਜੀ ਹਾਂਜੀ ਫਰੰਟ ਤੋਂ ਲੈ ਕੇ ਪੂਰੇ ਐਂਟਰੀ ਤੋਂ ਸਾਰਾ ਤੋਂ- ਹਾਂਜੀ।
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਇਹ ਸੇਵਾ ਜਿਹੜੀ ਤੁਸੀਂ ਪੂਰੀ ਕਰਤੀ ਹੈ?
ਇਹ ਦੋ ਦਿਨ ਹੋ ਗਏ ਸਾਨੂੰ ਇੱਥੇ ਕੰਮ ਕਰਦੇ ਹੋਏ ਇਹਨੂੰ ਤੇ ਬਾਕੀ ਸਾਡੀ ਰੌਣਕ ਵਾਲਾ ਲੈਬ ਬਟਾਲਾ ਤੋਂ ਅਸੀਂ ਆਏ ਜੀ ਤੇ ਉੱਥੋਂ ਅਸੀਂ ਪ੍ਰਿੰਟਿੰਗ ਕਰਕੇ ਲਿਆਂਦੀ।
ਇਹ ਜਿਹੜੀ ਜੁਆਇਨਿੰਗ ਇੱਥੇ ਆ ਗਈ ਕਿਤੇ ਜਾਂ ਉੱਥੋਂ ਵੀ ਜਾ ਕੇ ਤੁਸੀਂ ਜੋੜ ਕੇ ਲਿਆਂਦੇ?
ਨਹੀਂ, ਉੱਥੇ ਪ੍ਰਿੰਟਿੰਗ ਹੋਈ ਹੈ ਸਾਡੀ ਬਟਾਲਾ 'ਚ ਤੇ ਸਾਡੀ ਇੱਥੇ ਹੁਣ ਫਿਟਿੰਗ ਚੱਲ ਰਹੀ ਹੈ।
ਫਿਟਿੰਗ ਇੱਥੇ ਆ ਗਈ।
ਹਾਂਜੀ ਹਾਂਜੀ।
ਇਹ ਸਾਰੀਆਂ ਬਾਬਾ ਜੀ ਦੇ ਇੱਕੋ ਹੀ ਜਾ ਕੇ ਅਲੱਗ-ਅਲੱਗ ਜਿਹੜੇ ਨੇ ਦ੍ਰਿਸ਼ ਨੇ ਬਾਬਾ ਜੀ ਦੇ?
ਨਹੀਂ, ਅਲੱਗ ਅਲੱਗ ਹੈਗੇ ਜੀ। ਹਾਂਜੀ ਹਾਂਜੀ।
ਮਤਲਬ ਸਭ ਪੁਰਾਣੇ ਬਾਬਾ ਜੀ ਦੇ
ਜਿਵੇਂ ਪੁਰਾਣੀਆਂ ਤਸਵੀਰਾਂ ਹੈਗੀਆਂ, ਦੇਖੋ ਆ ਬਾਬਾ ਜੀ, ਠੀਕ ਹੈ ਜੀ, ਆਹ ਦੇਖੋ, ਉਹ ਸਾਰੇ ਬਾਬਾ ਜੀ ਅਲੱਗ ਅਲੱਗ ਤਸਵੀਰਾਂ ਹੈਗੀਆਂ ਜੀ।
ਤੇ ਜਿਹੜੇ ਬਾਹਰ ਜਿਹੜੇ ਤੁਹਾਡੇ ਲੱਗੇ ਨੇ ਕੰਟੇ ਲੱਗੇ ਨੇ, ਲੱਗੇ ਦੂਜੇ ਲੱਗੇ ਨੇ, ਉਹਨਾਂ ਵੱਲੋਂ ਵੀ ਜਿਹੜਾ ਸੇਵਾ ਚੱਲ ਰਹੀ ਹੈ ਬਾਹਰ?
ਹਾਂਜੀ, ਸਾਨੂੰ ਬਸ ਆਪਣੇ ਦਾ ਹੀ ਆ।
ਨਹੀਂ, ਬਾਹਰ ਜਿਹੜੇ ਤਸਵੀਰਾਂ ਜਿਹੜੇ ਤੁਹਾਡੀ ਟੀਮ ਵੱਲੋਂ ਜਿਹੜਾ ਬਾਹਰ ਲੱਗੇ ਦਾ ਉਹ ਕੰਮ ਚੱਲ ਰਿਹਾ?
ਹਾਂਜੀ ਹਾਂਜੀ, ਉਹ ਵੀ ਚੱਲ ਰਿਹਾ ਜੀ।
ਉਹ ਵੀ ਚੱਲ ਰਿਹਾ।
ਜੀ ਸਰ ਜੀ।
ਸੌ ਤੋਂ ਪਲੱਸ ਲੱਗੇਗੀ ਸਾਰੀ?
ਪਲੱਸ, ਹਾਂਜੀ ਹਾਂਜੀ
ਸੌ ਤੋਂ ਪਲੱਸ। ਮਤਲਬ ਇਹ ਇਕੱਲੀ ਕੀ ਹਾਲ ਆ ਤੇ ਕਿੰਨੀਆਂ ਮੈਂ ਦੱਸੀਆਂ, ਦਸ ਤੋਂ ਬਾਰਾਂ ਕਿੰਨੀਆਂ ਦੱਸੀਆਂ?
ਹਾਂਜੀ ਹਾਂਜੀ, ਦਸ ਤੋਂ ਬਾਰਾਂ।
ਬਾਕੀ ਜਿਹੜੀ ਸਾਈਡਾਂ ਤੇ ਜਿਹੜੀਆਂ ਮਤਲਬ ਜਦੋਂ ਸੰਗਤ ਨੇ ਆਉਣਾ ਵਾ, ਉਹ ਉੱਧਰਲੀ ਸਾਈਡ ਤੋਂ ਉਹ ਅਲੱਗ ਲੱਗੀ, ਉਹ ਵੀ ਇਸੇ ਬ- ਬਾਬਾ ਜੀ ਪੁਰਾਣੀ ਕਿ ਜਾਂ ਹੋਰ ਲੱਗ ਰਹੀ ਹੈ?
ਹਾਂਜੀ ਹਾਂਜੀ, ਉਹ ਅਲੱਗ ਲੱਗਣੀ। ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਸਵਾਗਤ ਵਾਲੀਆਂ ਲੱਗ ਰਹੀਆਂ ਜੀ।
ਸਵਾਗਤ ਵਾਲੇ ਲੱਗੇ।
ਹਾਂਜੀ ਹਾਂਜੀ।
ਜਿਹੜੇ ਇਹ ਜਿਹੜੇ ਉੱਪਰ ਜਿਹੜੇ ਬੈਨਰ ਬਣੇ ਨੇ, ਇਹ ਵੀ ਤੁਹਾਡੇ ਬਣੇ ਨੇ?
ਇਹ ਸਾਡੇ ਬਣੇ ਹੋਏ ਜੀ। ਹਾਂਜੀ ਹਾਂਜੀ ਹਾਂਜੀ, ਵੀਹ ਬਾਈ ਦੋ ਦੇ ਬਣੇ ਹੋਏ ਜੀ।
ਇਹ ਜਿਹੜੇ ਤਾਂ ਜਿਹੜੇ ਉੱਪਰ ਬਣੇ।
ਹਾਂਜੀ ਹਾਂਜੀ।
ਇੱਦਾਂ ਦੇ ਪਹਿਲਾਂ ਵੀ ਜਿਹੜੇ ਕਾਰਜ ਜਿਹੜੇ ਵੱਡੇ ਜਿਹੜੇ ਸਮਾਗਮ ਤੁਹਾਡੇ ਵੱਲੋਂ ਮਤਲਬ ਸਾਰੀ ਪਹੁੰਚ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ।
ਹੋਰ ਵੀ ਇੱਦਾਂ ਦੇ ਕਿੱਦਾਂ ਦੇ ਵੱਡੇ ਵੱਡੇ ਕਾਰਜ ਜਿਹੜੇ ਤੁਸੀਂ ਮਤਲਬ ਜਿੱਥੇ ਸਮਾਗਮ ਨਿਭਾਈਏ ਨੇ, ਇੱਥੇ ਗੁਰਦਾਸਪੁਰ ਦੇ ਹੋਰ ਵੀ ਕਿਹੜੇ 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 ਸਮਾਗਮ ਲੱਗੇ?
ਸਮਾਗਮ ਦਾ ਸੇਖਵਾਂ ਬਾਬਾ ਜੀ ਦਾ, ਸੇਖਵਾਂ ਜੀ ਦਾ ਪ੍ਰੋਗਰਾਮ ਹੁੰਦਾ ਆ, ਕਾਲਾ ਬਾਬਾ ਜੀ ਦਾ।
ਹਾਂਜੀ ਹਾਂਜੀ ਉੱਥੇ ਵੀ।
ਹਾਂਜੀ, ਉਹ ਉੱਥੇ ਵੀ ਹੋ ਕੇ ਆਏ ਜੀ। ਹਾਂਜੀ, ਬਾਕੀ ਜਿੱਥੋਂ ਦਾ ਸਾਨੂੰ ਆਰਡਰ ਵਗੈਰਾ ਮਿਲ ਜੇ, ਆਪਾਂ ਜ਼ਰੂਰ ਜਾਈਦਾ ਜੀ।
ਇਹ ਜਿੱਦਾਂ ਮਤਲਬ ਲੋਕ ਜਿੱਦਾਂ ਹੋਰ ਅਹ, ਬਣਾਉਂਦੇ ਨੇ ਲੋਕ, ਜਿੱਦਾਂ ਮਤਲਬ ਵਿਜ਼ਿਟਿੰਗ ਕਾਰਡ ਜਿੱਦਾਂ ਬਣਾਉਂਦੇ ਦੁਕਾਨਾਂ ਵਾਲੇ ਬਣਾਉਂਦੇ, ਉਹ ਵੀ ਸਾਰਾ ਤੁਹਾਡੇ ਕੋਲ ਹੀ ਆਉਂਦਾ ਹੋਊਗਾ?
ਸਾਡੇ ਕੋਲ ਸਰ, ਹਾਂਜੀ ਹਾਂਜੀ, ਫੋਟੋਗ੍ਰਾਫਰੀ ਤੋਂ ਲੈ ਕੇ ਪਲੱਸ ਜਿੰਨਾ ਵੀ ਆਪਣਾ ਸਾਰਾ ਫਲੈਕਸ ਦਾ, ਆਰਟ ਦਾ ਜਿੰਨਾ ਵੀ ਕੰਮ ਹੈਗਾ।
ਫਿਰ ਇੱਕ ਵਾਰੀ ਆਪਣਾ ਇਹ ਫ- ਫੇਰ ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ ਤੇ ਅਹ, ਦੱਸ ਦਿਓ ਆਪਣੀ ਲੈਬ ਦਾ ਨਾਮ ਦੱਸ ਦਿਓ।
ਸਾਡੀ ਰੌਣਕ ਕਲਰ ਲੈਬ ਬਟਾਲਾ ਦੇ ਵਿੱਚ ਆ, ਬੱਸ ਸਟੈਂਡ ਦੇ ਕੋਲ, ਮੈਟਰੋ ਹੋਟਲ ਦੀ ਬੈਕ ਸਾਈਡ, ਠੀਕ ਹੈ ਜੀ।
ਕੋਈ ਕਨੈਕਟ ਨੰਬਰ ਕੋਈ ਬੋਲ ਦਿਓ।
ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਪਚਵੰਜਾ ਤਿੰਨ ਪਚਵੰਜਾ। ਇਹ ਸਾਡੇ ਓਨਰ ਨੇ ਵਿਜੇ ਸੋਨੀ ਜੀ ਤੇ ਮੇਰਾ ਨਾਮ ਹੈ ਸਾਜਨ ਮਹਿਰਾ ਤੇ ਮੇਰਾ ਨੰਬਰ ਹੈ ਪਚਾਸੀ ਪੰਜ ਸੱਤਰ ਤੇ ਸਤੱਤਰ ਨੌ ਸੌ ਸੱਠ।